ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਰਸ ਦੀ ਇੱਕ ਮਈ ਤੇ ਜਿਹੜੀ ਅੱਖ ਟਿਕੀ ਹੋਈ ਹੈ, ਇੱਕ ਮਈ ਤੇ ਜਿਹੜੀ ਅੱਖ ਕਿਉਂ ਟਿਕੀ ਹੈ, ਉਹਦਾ ਕਾਰਨ ਕੀ ਹੈ, ਉਸ ਦੀ ਬਾਰੇ ਪੂਰੀ ਜਾਣਕਾਰੀ ਦਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ, ਜਿਹੜੇ ਪੰਜਾਬ ਦੇ ਜਿਹੜੇ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨ ਦੀ ਜਿਹੜੀ ਇੱਕ ਮਈ ਤੇ ਜਿਹੜੀ ਅੱਖ ਹੈ, ਪੰਜਾਬ ਸਰਕਾਰ ਨੇ ਜਿਹੜਾ ਹੈ ਸਾਢੇ ਪੰਜ ਸਾਲਾਂ ਦਾ ਏਰੀਅਰ ਸੀ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਦਾ, ਉਹ ਕਿਸ਼ਤਾਂ ਦੇ ਵਿੱਚ ਦੇਣ ਦਾ ਫੈਸਲਾ ਕੀਤਾ ਸੀ। ਔਰ ਜਿਹੜਾ ਉਹ ਫਾਰਮੂਲਾ ਬਣਾਇਆ ਸੀ ਪੰਜਾਬ ਸਰਕਾਰ ਨੇ, ਵਿੱਤ ਵਿਭਾਗ ਨੇ, ਉਹਦੇ ਮੁਤਾਬਕ ਜਿਹੜੇ ਪੈਨਸ਼ਨਰਸ ਨੇ ਪਚੱਤਰ ਸਾਲ ਤੋਂ ਘੱਟ ਉਮਰ ਦੇ ਨੇ, ਉਹਨਾਂ ਨੂੰ ਉਹ ਕਿਸ਼ਤ ਜਿਹੜੀ ਹੈ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲੱਗਣੀ ਸੀ। ਔਰ ਉਹਦਾ ਅਰਥ ਇਹ ਹੋਇਆ ਸੀ ਵੀ ਇੱਕ ਮਈ ਦੀ ਦੋ ਹਜ਼ਾਰ ਪੱਚੀ ਨੂੰ ਜਿਹੜੀ ਪੈਨਸ਼ਨ ਮਿਲਣੀ ਹੈ, ਉਹਦੇ ਵਿੱਚ ਉਹ ਏਰੀਅਰ ਦੀ ਕਿਸ਼ਤ ਐਡ ਹੋਣੀ ਹੈ। ਹਰੇਕ ਪਾਸੇ ਚਰਚਾ, ਭਾਵੇਂ ਇਹ ਪਹਿਲੀ ਏਰੀਅਰ ਦੀ ਜਿਹੜੀ ਹੈ ਇੰਸਟਾਲਮੈਂਟ ਪੈਨਸ਼ਨਰ ਦੀ ਜਿਹੜੀ ਹੈ ਉਹ ਐਡ ਹੋਣੀ ਹੈ, ਨਾਲ ਜੁੜ ਕੇ ਆਉਣੀ ਹੈ ਪੈਨਸ਼ਨਰਸ ਦੇ, ਪਰ ਮੁਲਾਜ਼ਮਾਂ ਦੀ ਅੱਖ ਵੀ ਜਿਹੜੀ ਹੈ ਇੱਕ ਮਈ ਤੇ ਇਸ ਦੇ ਲਈ ਹੈ, ਕਿਉਂਕਿ ਜਿਹੜੇ ਪਹਿਲਾਂ ਜਿਹੜੇ ਫੈਸਲੇ ਹੁੰਦੇ ਰਹੇ ਨੇ ਉਹ ਕਿਤੇ ਨਾ ਕਿਤੇ ਲਾਗੂ ਨਹੀਂ ਹੁੰਦੇ। ਇੱਕ ਬੇਭਰੋਸਗੀ ਵਾਲਾ ਮਾਹੌਲ ਜਿਹੜਾ ਹੈ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਵਿੱਚ ਹੈ, ਜਿਹਦੇ ਕਰਕੇ ਸਾਰਿਆਂ ਦੀ ਅੱਖ ਜਿਹੜੀ ਹੈ ਇੱਕ ਮਈ ਤੇ ਲੱਗੀ ਹੈ ਵੀ ਜਦੋਂ ਪੈਨਸ਼ਨਰ ਦੀਆਂ ਪੈਨਸ਼ਨਾਂ ਉਹਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਆਉਣਗੀਆਂ ਤੇ ਕੀ ਨਾਲ ਏਰੀਅਰ ਦੀ ਪਹਿਲੀ ਕਿਸ਼ਤ ਜੁੜੀ ਹੋਏਗੀ। ਕਈ ਤਰ੍ਹਾਂ ਦੇ ਜਿਹੜੇ ਸਵਾਲ ਵੀ ਨੇ, ਇਹ ਵੀ ਜਾਣਕਾਰੀ ਜਿਹੜੀ ਮਿਲੀ ਹੈ, ਕਿਉਂਕਿ ਸਾਰਾ ਕੰਮ ਜਿਹੜਾ ਹੈ ਬੈਂਕਾਂ ਨੇ ਕਰਨਾ ਹੈ। ਪਤਾ ਲੱਗਾ ਹੈ ਕਿ ਕੁਝ ਬੈਂਕ ਜਿਹੜੇ ਨੇ ਉਹਨਾਂ ਨੇ ਪੰਜਾਬ ਸਰਕਾਰ ਦੇ ਕੋਲੋਂ ਇਹਦੇ ਸਬੰਧ ਦੇ ਵਿੱਚ ਰਿਕਾਰਡ ਮੰਗਿਆ ਸੀ ਔਰ ਉਹ ਰਿਕਾਰਡ ਦੀ ਪਹਿਲੀ ਜਿਹੜੀ ਉਡੀਕ ਕੀਤੀ ਗਈ ਸੀ। ਕਿੰਨਾ ਕੁ ਰਿਕਾਰਡ ਆਇਆ ਹੈ ਬੈਂਕਾਂ ਨੂੰ, ਜੋ ਕਿ ਲੋੜੀਂਦਾ ਸੀ, ਉਹ ਰਿਕਾਰਡ ਮਿਲ ਗਿਆ ਹੈ। ਔਰ ਇਸ ਤੋਂ ਜਿਹੜਾ ਕਿ ਅਗਲੀ ਗੱਲ, ਬੈਂਕਾਂ ਵਾਲੇ ਨੇ ਆਪਣੇ ਕੰਪਿਊਟਰ ਦੇ ਵਿੱਚ ਵਿਸ਼ੇਸ਼ ਪ੍ਰੋਗਰਾਮ ਬਣਾਉਣੇ ਸੀ, ਕਿਉਂਕਿ ਇਹ ਜਿਹੜਾ ਮੰਥਲੀ ਇੰਸਟਾਲਮੈਂਟ ਜਿਹੜੀਆਂ ਨੇ ਐਡ ਹੋਣੀਆਂ ਨੇ ਪੈਨਸ਼ਨਰਸ ਦੇ ਵਿੱਚ, ਉਹ ਕੀ ਪ੍ਰੋਗਰਾਮ ਤਿਆਰ ਹੋ ਗਏ ਨੇ, ਇਹ ਸਾਰੇ ਕੁਝ ਸ਼ੰਕਿਆਂ ਵਾਲੀਆਂ ਜਿਹੜੀ ਗੱਲਾਂ ਨੇ। ਦੂਸਰੀ ਗੱਲ, ਜਿਹੜੇ ਨੇ ਬੋਰਡਾਂ ਕਾਰਪੋਰੇਸ਼ਨ ਕੰਮ ਕਰਦੇ ਨੇ, ਮੁਲਾਜ਼ਮ ਨੇ, ਜਿਨ੍ਹਾਂ ਨੂੰ ਪੈਨਸ਼ਨਾਂ ਮਿਲਦੀਆਂ ਨੇ, ਉਹਦੇ ਸਬੰਧ ਦੇ ਵਿੱਚ ਵੀ ਪੰਜਾਬ ਸਰਕਾਰ ਨੇ ਜਿਹੜਾ ਹੈ ਅਠਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਕਿਸ਼ਤਾਂ ਦੇ ਵਿੱਚ ਏਰੀਅਰ ਦੇਣ ਦਾ ਜਿਹੜਾ ਸੀ ਉਹ ਜਿਹੜੀ ਕਿ ਬੋਰਡ ਕਾਰਪੋਰੇਸ਼ਨ ਕਹਿ ਕਹਿ ਦਿੱਤਾ ਸੀ ਵੀ ਉਹ ਆਪਣੇ ਪੱਧਰ ਤੇ ਜੇ ਵਿੱਤੀ ਸਰੋਤ ਉਹਨਾਂ ਦੇ ਹੈਗੇ ਨੇ ਆ ਦੇਣ ਯੋਗ ਤੇ ਆਪਣੇ ਪੱਧਰ ਤੇ ਫੈਸਲਾ ਕਰਕੇ ਤੇ ਜਿਹੜਾ ਏਰੀਅਰ ਦੇ ਸਕਦੇ ਨੇ। ਪਰ ਜੋ ਜਾਣਕਾਰੀ ਮਿਲੀ ਹੈ, ਕੁਝ ਬੋਰਡ ਕਾਰਪੋਰੇਸ਼ਨ ਹਾਲੇ ਵੀ ਇਸ ਸੰਬੰਧੀ ਕੋਈ ਫੈਸਲਾ ਨਹੀਂ ਕਰ ਸਕੇ। ਖਾਸ ਕਰਕੇ ਜੇ ਆਪਾਂ ਪੰਜਾਬ ਮੰਡੀ ਬੋਰਡ ਦੀ ਗੱਲ ਕਰੀਏ ਤਾਂ ਪਤਾ ਲੱਗਾ ਵੀ ਇਹਦੇ ਬਾਰੇ ਹਾਲੇ ਵੀ ਪੰਜਾਬ ਮੰਡੀ ਬੋਰਡ ਦੇ ਅਧਿਕਾਰੀਆਂ ਨੇ ਕੋਈ ਫੈਸਲਾ ਨਹੀਂ ਕੀਤਾ। ਔਰ ਪੰਜਾਬ ਮੰਡੀ ਬੋਰਡ ਜਿਹੜੇ ਰਿਟਾਇਰਡ ਇੰਪਲਾਈਜ਼ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਸਿੰਘ ਸਿਵਿਆ ਨੇ, ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਉਹਨਾਂ ਪੈਨਸ਼ਨਰਸ ਦੇ ਵੱਲੋਂ ਇੱਕ ਮੈਮੋਰੰਡਮ ਪੱਤਰ ਜਿਹੜਾ ਹੈ ਉਹ ਮੰਡੀ ਬੋਰਡ ਦੇ ਸਕੱਤਰ ਅਤੇ ਹੋਰ ਅਧਿਕਾਰੀਆਂ ਨੂੰ, ਚੇਅਰਮੈਨ ਨੂੰ, ਸਾਰਿਆਂ ਨੂੰ ਭੇਜਿਆ ਔਰ ਬੇਨਤੀ ਕੀਤੀ ਹੈ ਵੀ ਜਿਵੇਂ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਉਹਦੇ ਮੁਤਾਬਕ ਪੈਨਸ਼ਨਰ ਨੂੰ ਜਿਹੜਾ ਏਰੀਅਰ ਦਾ ਕਿਸ਼ਤਾਂ ਦੇ ਰੂਪ ਦੇ ਵਿੱਚ ਜਿਵੇਂ ਦੇਣ ਦਾ ਫੈਸਲਾ ਕੀਤਾ, ਉਹਨੂੰ ਲਾਗੂ ਕੀਤਾ ਜਾਵੇ। ਪਰ ਉਹਨਾਂ ਨੇ ਕਿਹਾ ਫਿਲਹਾਲ ਮੰਡੀ ਬੋਰਡ ਨੇ ਇਹਦੇ ਬਾਰੇ ਕੋਈ ਵੀ ਫੈਸਲਾ ਨਹੀਂ ਕੀਤਾ, ਜਿਸ ਕਰਕੇ ਪੰਜਾਬ ਮੰਡੀ ਬੋਰਡ ਦੇ ਪੈਨਸ਼ਨਰਸ ਨੂੰ ਇੱਕ ਮਈ ਨੂੰ ਜਿਹੜੀ ਏਰੀਅਰ ਦੀ ਪਹਿਲੀ ਕਿਸ਼ਤ ਆ ਉਹ ਮਿਲਣੀ ਸੰਭਵ ਨਹੀਂ ਕੀਤੀ।